ਇਨਸਾਫ ਦੇ ਰਾਹ ਲੰਬੇ ਹੋ ਸਕਦੇ ਨੇ, ਪਰ ਮੰਜ਼ਿਲ ਇੱਕ ਨਾ ਇੱਕ ਦਿਨ ਜ਼ਰੂਰ ਮਿਲਦੀ ਹੈ। ਗੱਲ 1993 ਦੀ ਹੈ, ਜਦੋਂ 7 ਨੌਜਵਾਨਾਂ ਨੂੰ ਫੜਿਆ ਗਿਆ ਸੀ। ਕਿਸੇ ਉੱਤੇ ਕੋਈ ਵੀ ਇਲਜ਼ਾਮ ਸਾਬਿਤ ਨਹੀਂ ਹੋਇਆ ਸੀ, ਪਰ ਉਹਨਾਂ ਵੱਲੋਂ ਫੈਸਲਾ ਕਰ ਦਿੱਤਾ ਗਿਆ ਉਹਨਾਂ ਨੌਜਵਾਨਾਂ ਦਾ। ਪੁਲਿਸ ਦੇ ਵੱਲੋਂ ਉਹਨਾਂ ਦਾ ਮੁਕਾਬਲਾ ਦਿਖਾ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ ਸੀ। ਇਹ ਕੋਈ ਅਸਲ ਮੁਕਾਬਲਾ ਨਹੀਂ ਸੀ, ਇਹ ਸੀ ਇੱਕ ਫਰਜ਼ੀ ਐਨਕਾਊਂਟਰ। ਦੇਸਾ ਸਿੰਘ, ਸੁਖਦੇਵ ਸਿੰਘ, ਸਿੰਦਰ ਸਿੰਘ ਅਤੇ ਹਰਵਿੰਦਰ ਸਿੰਘ, ਇਹਨਾਂ ਚਾਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇੱਕ ਸਾਬਕਾ ਐਸਐਸਪੀ ਅਤੇ ਡੀਐਸਪੀ ਦੇ ਨਾਲ ਮਿਲ ਕੇ ਬੇਗੁਨਾਹਾਂ ਦਾ ਕਤਲ ਕੀਤਾ ਗਿਆ ਸੀ। ਪਰ ਹੁਣ 31 ਸਾਲਾਂ ਬਾਅਦ ਅਦਾਲਤ ਨੇ ਇਸ ਮਾਮਲੇ ਦੇ ਵਿੱਚ ਮਰਨ ਵਾਲਿਆਂ ਦੇ ਘਰਦਿਆਂ ਨੂੰ ਇਨਸਾਫ ਦਿੱਤਾ ਹੈ। ਮੋਹਾਲੀ ਅਦਾਲਤ ਨੇ 5 ਪੁਲਿਸ ਅਧਿਕਾਰੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਤੇ ਇਸ ਦੇ ਨਾਲ ਹੀ ਉਹਨਾਂ ਉੱਤੇ 17.5 ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ ਹੈ। ਇਹ ਕੇਵਲ ਇੱਕ ਫੈਸਲਾ ਨਹੀਂ, ਇਹ ਉਹਨਾਂ ਮਾਵਾਂ ਦੀ ਜਿੱਤ ਹੈ ਜਿਨ੍ਹਾਂ ਨੇ 3 ਦਹਾਕਿਆਂ ਤੱਕ ਇਨਸਾਫ ਦੇ ਲਈ ਦੁਆ ਕੀਤੀ ਤੇ ਅੱਜ ਉਹਨਾਂ ਨੂੰ ਇਨਸਾਫ ਮਿਲ ਚੁੱਕਿਆ ਹੈ।
ਅੱਜ ਇਹ 1993 ਦੇ ਮਾਮਲੇ ਵਿੱਚ ਸਰਦਾਰ ਬਲਜਿੰਦਰ ਸਿੰਘ ਸਰਾਂ ਦੀ ਕੋਰਟ ਨੇ ਇਸ ਕੇਸ ਦੇ ਵਿੱਚ ਸਜ਼ਾ ਸੁਣਾਈ ਆ, ਲਾਈਫ ਇੰਪ੍ਰਿਜ਼ਨਮੈਂਟ, ਜਿਹੜੇ ਪੰਜ ਦੋਸ਼ੀ ਸੀਗੇ ਜੀ, 302 ਦੇ ਵਿੱਚ 120, 218 ਤੇ ਇਹਨਾਂ 'ਚ 218 ਦੇ ਵਿੱਚ 3 ਸਾਲ ਦੀ ਸੁਣਾਈ ਗਈ ਆ ਤੇ ਟੋਟਲ 4 ਲੱਖ ਰੁਪਏ ਜੁਰਮਾਨਾ ਜਿਹੜਾ ਤਕਰੀਬਨ ਬਣਦਾ ਸਰ ਪੰਜੇ ਮੁਲਜ਼ਮਾਂ ਨੂੰ 18, 20 ਲੱਖ ਰੁਪਏ ਜੁਰਮਾਨਾ ਬਣਦਾ ਜੀ ਜੋ ਦੇਣਾ ਹੈ, ਤੇ ਉਹਨਾਂ ਨੂੰ ਆਲਰੇਡੀ ਕਸਟਡੀ ਦੇ ਵਿੱਚ ਇਹਨਾਂ ਨੇ ਸ਼ੁੱਕਰਵਾਰ ਨੂੰ ਲੈ ਲਿਆ ਸੀ।
ਕਿੰਨੇ ਮੁਲਜ਼ਮ ਨੇ ਟੋਟਲ ਦੇ ਵਿੱਚ, ਕਿੰਨਿਆਂ ਦੀ ਡੈਥ ਹੋਈ ਹੁਣ ਤੱਕ?
ਇਹ ਦੇਖੋ ਜੀ, ਇਹਦੇ ਵਿੱਚ ਜਦੋਂ ਚਾਰਜ ਸ਼ੀਟ ਹੋਏ ਸੀ 10 ਮੁਲਜ਼ਮ ਸੀਗੇ ਜੀ, 10ਾਂ ਦੇ ਵਿੱਚੋਂ 5 ਦੀ ਡੈਥ ਹੋ ਗਈ ਸੀ ਜੀ ਤੇ ਪੰਜਾਂ ਦੇ ਵਿੱਚੋਂ ਦੋ ਪੀਓ ਡਿਕਲੇਅਰ ਹੋ ਗਏ ਸੀਗੇ ਤੇ ਦੋ ਪੀਓ ਤੇ ਤਿੰਨਾਂ ਨੇ ਪ੍ਰੋਸੀਡਿੰਗ ਫੇਸ ਕੀਤੀ, ਉਹਨਾਂ ਡਿਊਰਿੰਗ ਪ੍ਰੋਸੀਡਿੰਗ ਡੈਥ ਹੋ ਗਈ। ਸੋ ਕੁੱਲ 5 ਦੀ ਡੈਥ ਹੋ ਗਈ ਸੀ। ਪੰਜਾਂ ਨੂੰ ਜਿਨ੍ਹਾਂ ਨੇ ਟਰਾਇਲ ਫੇਸ ਕੀਤਾ ਉਹਨਾਂ ਨੂੰ ਸ਼ੁੱਕਰਵਾਰ ਨੂੰ ਕਨਵਿਕਸ਼ਨ ਸੁਣਾਈ ਸੀ ਤੇ ਅੱਜ ਸਜ਼ਾ ਪ੍ਰੋਨਾਂਸ ਕੀਤੀ। ਹਾਂਜੀ, ਫਾਈਨ ਵੀ ਹੈਗਾ ਜੀ। ਫਾਈਨ ਤਕਰੀਬਨ 4 ਲੱਖ ਰੁਪਏ ਹੈ ਇੱਕ ਅਕਿਊਜ਼ ਨੂੰ ਜੀ, ਤੇ ਟੋਟਲ ਹੁੰਦਾ ਪੰਜਾਂ ਨੂੰ ਮਲਟੀਪਲਾਈ ਕਰਕੇ ਇਹ 5 20 ਲੱਖ।
ਕੀ ਕੰਮ ਕਰਦੇ ਸੀ?
ਇਹ ਹੈਗੇ ਸੀ ਡਰਾਈਵਰ ਸੀ ਕਰ ਚਲਾਉਂਦੇ ਸੀ। ਕੋਈ ਪਤਾ ਹੀ ਨਹੀਂ ਲੱਗਦਾ ਕੀ ਕਰਦੇ ਸੀ, ਕੀ ਨਹੀਂ ਸੀ ਕਰਦੇ ਇਹਨਾਂ ਦੇ ਨਾਲ।
ਕਾਰਨ ਕੀ ਕੱਢਿਆ ਗਿਆ ਤੁਸੀਂ?
ਕਾਰਨ ਕੋਈ ਨਹੀਂ ਸੀ ਤੇ 10 ਸਾਲ ਬਾਅਦ ਚਾਰ ਬੱਚੇ ਸੀ ਆਪਣੇ।
ਵਿਆਹ ਤੋਂ ਕਿੰਨੇ ਚਿਰ ਬਾਅਦ ਹੋਇਆ? ਕਿੰਨੇ ਫਿਰ ਜ਼ਿੰਦਗੀ ਦੇ
ਜ਼ਿੰਦਗੀ ਬਹੁਤ ਮੁਸ਼ਕਲ ਕੱਟੀ ਆ, ਕੰਮ ਕਰ ਕਰ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਕਰਕੇ, ਕਦੇ ਇੱਧਰ ਕੰਮ ਕਰ ਲਾ, ਕਦੇ ਇੱਧਰ ਕਰ ਲਾ, ਥੋੜਾ ਥੋੜਾ ਕਿਰਾਇਆਂ ਤੇ ਰਹਿ ਰਹਿ, ਸਰਕਾਰੀ ਹਸਪਤਾਲਾਂ ਦੇ ਵਿੱਚ ਰਹਿ ਰਹਿ ਕੇ ਦਿਨ ਕੱਟੇ ਆ, ਬਹੁਤ ਮੁਸ਼ਕਲ ਕੱਟੇ।
ਅੱਜ ਉਮਰ ਕੈਦ ਦੀ ਸਜ਼ਾ ਹੋਈ ਆ।
ਚਲੋ ਬਹੁਤ, ਹਾਂਜੀ।
ਇਨਸਾਫ ਮਿਲਿਆ?
ਹਾਂਜੀ, ਅਸੀਂ ਅੱਜ ਬਹੁਤ ਖੁਸ਼ ਹੈਗੇ ਹਾਂ।
ਇਨਸਾਫ ਮਿਲ ਗਿਆ?
ਹਾਂ, ਹਾਂਜੀ, ਇਨਸਾਫ ਮਿਲ ਗਿਆ।
ਉਮਰ ਭਰ ਜੇਲ੍ਹ ਚ ਰਹਿ।
ਹਾਂਜੀ, ਉਮਰ ਭਰ ਜੇਲ੍ਹ ਚ।
ਗੱਲਬਾਤ ਕਰਦੇ।
ਉਹਨੂੰ ਕੀ ਕੰਮ ਕਰਦੇ ਸੀ?
ਇਹ ਹੈਗੇ ਸੀ ਡਰਾਈਵਰ ਸੀ ਘਰ ਚਲਾਉਂਦੇ ਸੀ। ਕੋਈ ਪਤਾ ਹੀ ਨਹੀਂ ਲੱਗਦਾ ਕੀ ਕਰਦੇ ਸੀ, ਕੀ ਨਹੀਂ ਸੀ ਕਰਦੇ ਇਹਨਾਂ ਦੇ ਨਾਲ।
ਕਾਰਨ ਕੀ ਲੱਗਿਆ ਜਦੋਂ ਤੁਸੀਂ ਕਿੰਨੇ ਵਿਆਹ ਤੇ ਕਿੰਨਾ ਚਿਰ ਬਾਅਦ ਹੋਇਆ?
ਸਾਨੂੰ ਕਾਰਨ ਕੋਈ ਨਹੀਂ ਸੀ ਤੇ ਡਰਾਈਵਰ। 10 ਸਾਲ ਬਾਅਦ ਚਾਰ ਬੱਚੇ ਸੀ ਆਪਣੇ।
ਕਿੰਨੇ ਫਿਰ ਜ਼ਿੰਦਗੀ ਕੱਟੀ?
ਜ਼ਿੰਦਗੀ ਬਹੁਤ ਮੁਸ਼ਕਲ ਕੱਟੀ ਆ, ਕੰਮ ਕਰ ਕਰ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਕਰਕੇ, ਕਦੇ ਇੱਧਰ ਕੰਮ ਕਰ ਲਾ, ਕਦੇ ਇੱਧਰ ਕਰ ਲਾ, ਥੋੜਾ ਥੋੜਾ ਕਿਰਾਇਆਂ ਤੇ ਰਹਿ ਰਹਿ, ਸਰਕਾਰੀ ਹਸਪਤਾਲਾਂ ਦੇ ਵਿੱਚ ਰਹਿ ਰਹਿ ਕੇ ਦਿਨ ਕੱਟੇ ਆ, ਬਹੁਤ ਮੁਸ਼ਕਲ ਕੱਟੇ।
ਅੱਜ ਉਮਰ ਕੈਦ ਦੀ ਸਜ਼ਾ ਹੋਈ ਆ, ਖੁਸ਼ ਹੋ?
ਚਲੋ ਬਹੁਤ, ਹਾਂਜੀ ਹਾਂਜੀ ਹਾਂਜੀ, ਅਸੀਂ ਅੱਜ ਬਹੁਤ ਖੁਸ਼ ਹੈਗੇ ਹਾਂ।
ਇਨਸਾਫ ਮਿਲਿਆ? ਇਨਸਾਫ ਮਿਲ ਗਿਆ?
ਹਾਂ, ਹਾਂਜੀ, ਇਨਸਾਫ ਮਿਲ ਗਿਆ।
ਉਮਰ ਭਰ ਜੇਲ੍ਹ ਚ ਰਹੇ।
ਹਾਂਜੀ, ਅੰਮ੍ਰਿਤਪਾਲ ਜੇਲ੍ਹ 'ਚ ਰਹੇ।
ਗੱਲਬਾਤ ਕਰ।